ਦੁਕਾਨ ਦੇ ਸਾਹਮਣੇ ਕੋਈ ਲੜਕਾ ਮਿਲਿਆ ਇਹਨਾਂ ਨੂੰ, ਕਹਿੰਦਾ ਜੀ ਰਾਮ ਰਾਮ ਜੀ, ਮੈਂ ਤੁਹਾਨੂੰ ਜਾਣਦਾ ਨੇ, ਪੈਰੀ ਹੱਥ ਲਾ ਦਿੱਤੇ। ਅਸੀਂ ਉਹਨੂੰ ਕੋਈ ਜਾਣਦੇ ਨਹੀਂ ਸੀ, ਕਦੇ ਮਿਲੇ ਨਹੀਂ ਸੀ। ਉਹ ਜੋ ਪੈਰੀ ਹੱਥ ਲਾ ਕੇ ਕਹਿੰਦਾ ਜੀ ਆ ਜਾਓ ਅੰਕਲ ਜੀ, ਮੈਂ ਤੁਹਾਨੂੰ ਪਲਾਟ ਦਿਖਾ ਕੇ ਲੈਣਾ, ਮੈਂ ਮਨਜੀਤ ਦਾ ਭਤੀਜਾ, ਐਵੇਂ ਹੀ ਨਾਮ ਲੈਤਾ। ਜਦੋਂ ਉਹਨੇ ਐਂ ਕਹਿੰਦਾ, ਫਾਦਰ ਸਾਹਿਬ ਕਹਿੰਦੇ ਵਾਲੀ, ਫਾਦਰ ਸਾਹਿਬ ਨੇ ਆਪਣੀ ਸਕੂਟੀ ਉੱਥੋਂ ਮੋੜੀ, ਦੁਕਾਨ ਤੇ ਖੜਾਤੀ। ਫਾਦਰ ਸਾਹਿਬ ਕਹਿੰਦਾ ਯਾਰ ਮੈਂ ਜਾਇਆ ਮੈਂ ਬੰਦਾ ਕਈ ਵਾਰ ਗੁੱਸਾ ਕਰ ਜਾਏਗਾ, ਮੈਂ ਆਖਿਆ ਸੀ ਮੇਰੇ ਨਾਲ ਗਈ। ਸਕੂਲ ਕੋਲੇ ਜਾ ਕੇ ਇੱਕ ਛੱਪੜ ਹੈ, ਉਧਰ ਕੱਚੇ ਰਾਹ ਖੇਤ ਲੈ ਗਿਆ। ਉਹਨੇ ਆਸ-ਪਾਸ ਦੇਖਿਆ ਵੀ ਇੱਥੇ ਕੁਛ ਨਹੀਂ। ਉਹ ਕਹਿੰਦਾ ਐਂ ਚਾਚਾ ਛੁਰਾ ਮਾਰੂੰਗਾ ਤੇ ਜਾਂ ਜੋ ਕੁਛ ਹੈ ਤੁਸੀਂ ਦੇ ਦਿਓ।
ਤੁਹਾਡੇ ਫਾਦਰ ਸਾਹਿਬ ਨੂੰ ਨੇ ਕਹਿਤਾ?
ਇਹ ਕਹਿਤਾ। ਫਾਦਰ ਸਾਹਿਬ ਕਹਿੰਦੇ ਭਾਈ ਲੈ ਲੈ, ਕਹੀਂ ਕੁਛ ਨਾ, ਬਸ 5-600 ਰੁਪਈਆ ਸੀ ਜੇ ਵਿੱਚ ਉਹ ਦੇਤਾ ਜੀ, ਦੋ ਰਿੰਗਾਂ ਪਾਈਆਂ ਵੀ ਸੀ ਗੋਲਡ ਦੀਆਂ, ਉਹ ਦੇਤੀ। 12:54 ਦਿਨੇ ਵਾਕਾ ਹੋ ਜਾਣਾ, ਕੋਈ ਨਾਕਾ ਨਹੀਂ, ਕੋਈ ਹੋਰ ਨਹੀਂ ਜੀ।
ਕਿੰਨੇ ਦਾ ਨੁਕਸਾਨ ਜਿਹੜਾ ਹੋਇਆ ਕਦ ਤੱਕ?
ਅੰਦਾਜ਼ 1.5 ਲੱਖ ਰੁਪਏ ਦਾ ਨੁਕਸਾਨ।
ਪਹਿਲਾਂ ਵੀ ਤੁਹਾਡੇ ਨਾਲ ਇਹ ਵਾਰਦਾਤ ਤਾਂ ਹੋ ਚੁੱਕੀ ਹੈ?
ਇਹ 2 ਸਾਲ ਪਹਿਲਾਂ ਹੋਈ ਸੀ ਜੀ। ਉਦੋਂ ਫਾਦਰ ਸਾਹਿਬ ਦੁਕਾਨ ਤੇ ਆਏ ਸੀ, ਅੱਖਾਂ 'ਚ ਮਿਰਚਾਂ ਪਾ ਕੇ 9 ਲੱਖ ਰੁਪਏ ਲੈ ਗਏ ਸੀ। ਉਹਦਾ ਵੀ ਕੁਛ ਨਹੀਂ ਬਣਿਆ ਜੀ।
ਉਹਦੀ ਵੀ ਦਰਖਾਸਤ ਲਿਖੀ ਗਈ ਹੋਈ?
ਉਹਦੀ ਵੀ ਦਰਖਾਸਤ ਦਿੱਤੀ ਹੈ, ਤਰੀਕਾ ਪਈ ਜਾਂਦੀ ਜੀ।
ਪੰਜਾਬ ਦੇ ਵਿੱਚ ਆਏ ਦਿਨ ਹੁੰਦੀਆਂ ਲੁੱਟ ਦੀਆਂ ਵਾਰਦਾਤਾਂ ਪੰਜਾਬ ਦੇ ਅਮਨ ਕਾਨੂੰਨ ਦੇ ਉੱਪਰ ਵੱਡਾ ਸਵਾਲੀਆ ਚਿੰਨ੍ਹ ਖੜਾ ਕਰਦੀਆਂ ਨੇ। ਹਾਲਾਂਕਿ ਮੁੱਖ ਮੰਤਰੀ ਪੰਜਾਬ ਕਹਿੰਦੇ ਨੇ ਕਿ ਅਮਨ ਕਾਨੂੰਨ ਸਾਡੇ ਧਿਆਨ ਦੇ ਵਿੱਚ ਆ, ਪੰਜਾਬ ਖੁਸ਼ਹਾਲ ਆ, ਪਰ ਖੁਸ਼ਹਾਲ ਪੰਜਾਬ ਦੇ ਵਿੱਚ ਹੁਣ ਰਾਤ ਦੀ ਜ਼ਰੂਰਤ ਨਹੀਂ, ਹੁਣ ਦਿਨ ਦਿਹਾੜੇ ਲੁੱਟ ਖੋਹ ਦੀਆਂ ਵਾਰਦਾਤਾਂ ਹੋਣ ਲੱਗੀਆਂ ਨੇ। ਬੀਤੇ ਕੱਲ ਐਸੀ ਹੀ ਵਾਰਦਾਤ ਗੋਨਿਆਣਾ ਮੰਡੀ ਦੇ ਵਿੱਚ ਹੁੰਦੀ ਹੈ। ਸਕੂਟਰੀ ਦੇ ਉੱਪਰ ਜਿਹੜਾ ਹੈਗਾ ਬਿਠਾ ਕੇ ਲਿਜਾਇਆ ਜਾਂਦਾ ਹੈ, ਸੁੰਨਸਾਨ ਜਗ੍ਹਾ ਦੇ ਉੱਪਰ ਲਿਜਾ ਕੇ ਲੁੱਟ ਲਿਆ ਜਾਂਦਾ ਹੈ। ਸਾਡੇ ਨਾਲ ਦੀਪਕ ਜੀ ਹੋਣਗੇ, ਇਹਨਾਂ ਦੇ ਫਾਦਰ ਸਾਹਿਬ ਦੇ ਨਾਲ ਗੱਲਬਾਤ ਹੁੰਦੀ ਹੈ। ਕੀ ਗੱਲਬਾਤ ਹੁੰਦੀ ਹੈ, ਕੀ ਘਟਨਾ ਵਾਪਰਦੀ ਹੈ, ਤੋਂ ਜਾਣਾਂਗੇ। ਦੀਪਕ ਜੀ, ਕੀ ਸਮਾਂ ਸੀ, ਕਦੋਂ ਇਹ ਘਟਨਾ ਸਾਰੀ ਵਾਪਰਦੀ ਹੈ?
ਨਮਸਕਾਰ ਜੀ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ, ਪਹੁੰਚੇ, ਤੁਹਾਡਾ ਸਵਾਗਤ ਹੈ। ਇਹ ਕੱਲ ਫਾਦਰ ਸਾਹਿਬ 12:50 ਤੋਂ 12:55 ਦੇ ਕਰੀਬ ਘਰ ਤੋਂ ਆ ਰਹੇ ਸੀ। ਘਰ ਦੇ ਸਾਹਮਣੇ ਜਦੋਂ ਦੁਕਾਨ ਤੇ ਪਹੁੰਚ ਰਹੇ, ਦੁਕਾਨ ਦੇ ਸਾਹਮਣੇ ਕੋਈ ਲੜਕਾ ਮਿਲਿਆ ਇਹਨਾਂ ਨੂੰ, ਕਹਿੰਦੇ ਜੀ ਰਾਮ ਰਾਮ ਜੀ, ਮੈਂ ਤੁਹਾਨੂੰ ਜਾਣਦਾ ਨੇ, ਪੈਰੀ ਹੱਥ ਲਾਤੇ।
ਜੀ। ਓਕੇ।
ਅਸੀਂ ਉਹਨੂੰ ਕੋਈ ਜਾਣਦੇ ਨਹੀਂ ਸੀ, ਕਦੇ ਮਿਲੇ ਨਹੀਂ ਸੀ। ਉਹ ਜੋ ਪੈਰੀ ਹੱਥ ਲਾ ਕੇ ਕਹਿੰਦਾ ਜੀ ਆ ਜਾਓ ਅੰਕਲ ਜੀ, ਮੈਂ ਤੁਹਾਨੂੰ ਪਲਾਟ ਦਿਖਾ ਕੇ ਲੈਣਾ, ਮੈਂ ਮਨਜੀਤ ਦਾ ਭਤੀਜਾ।
ਅੱਛਾ, ਐਵੇਂ ਉਹਨੇ ਨਾਮ ਲਿੱਤਾ?
ਐਵੇਂ ਹੀ ਨਾਮ ਲੈਤਾ। ਜਦੋਂ ਉਹਨੇ ਐਂ ਕਹਿੰਦਾ, ਫਾਦਰ ਸਾਹਿਬ ਕਹਿੰਦੇ ਕੋਈ ਗੱਲ ਨਹੀਂ। ਫਾਦਰ ਸਾਹਿਬ ਨੇ ਆਪਣੀ ਸਕੂਟੀ ਉੱਥੋਂ ਮੋੜੀ, ਦੁਕਾਨ ਤੇ ਖੜਾਤੀ। ਉਸ ਤੋਂ ਬਾਅਦ ਉਹਨੇ ਮੋਟਰਸਾਈਕਲ ਇੱਧਰ ਮੋੜ ਲਿਆ। ਫਾਦਰ ਸਾਹਿਬ ਕਹਿੰਦਾ ਯਾਰ ਮੈਂ ਜਾਇਆ ਮੈਂ ਬੰਦਾ ਕਈ ਵਾਰ ਗੁੱਸਾ ਕਰ ਜਾਏਗਾ, ਮੈਂ ਆਖਿਆ ਸੀ ਮੇਰੇ ਨਾਲ ਗਈ ਨਹੀਂ। ਇਹ ਤੋਂ ਬਾਅਦ ਉਹ ਮਹਿੰਦਰ ਸਿੰਘ ਵਾਲੇ ਮੋੜ ਤੋਂ ਕਾਲਜ ਰੋਡ ਤੋਂ ਹੋ ਕੇ ਨਹੀਂ ਵਾਲੇ ਫਾਟਕ ਤੋਂ ਪਹਿਲਾਂ ਇੱਕ ਗਿੱਲਪੱਤੀ ਸੜਕ ਜਾਂਦੀ ਹੈ, ਉਸ 'ਤੇ ਜਾ ਕੇ ਨਹੀਂ ਵਾਲੇ ਪਹੁੰਚ ਗਿਆ। ਸਕੂਲ ਕੋਲੇ ਜਾ ਕੇ ਇੱਕ ਛੱਪੜ ਹੈ, ਉਧਰ ਕੱਚੇ ਰਾਹ ਖੇਤ ਲੈ ਗਿਆ। ਉਹਨੇ ਆਸ-ਪਾਸ ਦੇਖਿਆ ਵੀ ਇੱਥੇ ਕੁਛ ਨਹੀਂ। ਉਹ ਕਹਿੰਦਾ ਐਂ ਚਾਚਾ ਛੁਰਾ ਮਾਰੂੰਗਾ ਤੇ ਜਾਂ ਜੋ ਕੁਛ ਹੈ ਤੁਸੀਂ ਦੇ ਦਿਓ।
ਤੁਹਾਡੇ ਫਾਦਰ ਸਾਹਿਬ ਨੂੰ ਨੇ ਕਹਿਤਾ?
ਇਹ ਕਹਿਤਾ। ਫਾਦਰ ਸਾਹਿਬ ਕਹਿੰਦੇ ਭਾਈ ਲੈ ਲੈ, ਕਹੀਂ ਕੁਛ ਨਾ, ਬਸ 5-600 ਰੁਪਈਆ ਸੀ ਜੇ ਵਿੱਚ ਉਹ ਦੇਤਾ ਜੀ, ਦੋ ਰਿੰਗਾਂ ਪਾਈਆਂ ਵੀ ਸੀ ਗੋਲਡ ਦੀਆਂ, ਉਹ ਦੇਤੀਆਂ। ਮੁੜ ਕੇ ਉਹ ਫਾਦਰ ਸਾਹਿਬ ਕਹਿੰਦਾ ਤੁਸੀਂ ਖੇਤ ਵਿੱਚ ਦੀ ਲੰਘ ਜਾਓ, ਮੈਂ ਜਾਂਦਾ।
ਉਹਨੇ ਮੁੜ ਕੇ ਖੁਦ ਨੇ ਕਿਹਾ?
ਹਾਂਜੀ, ਕਹਿੰਦਾ ਤੁਸੀਂ ਜਾਓ ਜੀ, ਬਸ ਕਿਹਾ ਕੁਛ ਨਹੀਂ ਉਹਨੇ।
ਕਿਹਾ ਕੁਛ ਨਹੀਂ ਮੁੜ ਕੇ?
ਹਾਂਜੀ।
ਜਾਣਦੇ ਸੀ ਪਹਿਲਾਂ, ਕਦੇ ਦੇਖਿਆ ਸੀ?
ਨਹੀਂ, ਅੱਜ ਤੱਕ ਨਹੀਂ ਜੀ।
ਕੋਈ ਸੀਸੀਟੀਵੀ ਫੁਟੇਜ, ਉਹਦੀ ਇੱਕ ਤਸਵੀਰ?
ਫੁਟੇਜ ਹੈਗੀ ਹੈ ਜੀ।
ਹਾਂ, ਉਹਦੇ ਵਿੱਚ ਕਦੇ ਦੇਖਿਆ ਲੱਗਦਾ ਕਿ ਉਹ ਦੇਖਿਆ?
ਅਸੀਂ ਕਦੇ ਨਹੀਂ ਦੇਖਿਆ। ਫੁਟੇਜ ਤਾਂ ਲੋਕਾਂ ਤੋਂ ਲਈਆਂ ਜੀ। ਕਾਲੇ ਰੋਡ ਤੇ ਤਿੰਨ ਚਾਰ ਬੰਦੇ ਦੇ ਕੈਮਰੇ ਚੈੱਕ ਕੀਤੇ ਆ, ਉੱਥੋਂ ਵੀਡੀਓਜ਼ ਵੀ ਲਈਆਂ, ਫੁਟੇਜ ਵੀ ਲਈਆਂ। ਬੰਦੇ ਦਾ ਸਾਨੂੰ ਕੁਛ ਨਹੀਂ ਪਤਾ ਲੱਗ ਰਿਹਾ, ਅਸੀਂ ਕਦੇ ਮਿਲੇ ਨਹੀਂ।
ਅੱਛਾ, ਇਹ ਸੋਚਿਆ ਜਾ ਸਕਦਾ ਵੀ ਦਿਨ ਦਿਹਾੜੀ ਇਹੋ ਜਿਹੀਆਂ ਵਾਰਦਾਤਾਂ ਹੁਣ ਹੋਣ ਲੱਗ ਗਈਆਂ, ਸਾਰਾ ਦਿਨ ਦੁਕਾਨ ਦੇ ਦਾ ਕੰਮ।
ਉਹ ਤਾਂ ਸਰ ਹੁਣ ਤੁਹਾਨੂੰ ਪਤਾ ਹੀ ਹੈ ਵੀ ਜਿਹੜਾ ਕੰਮ ਹੋਈ ਜਾਂਦਾ ਜੀ। 12:54 ਦਿਨੇ ਵਾਕਾ ਹੋ ਜਾਣਾ, ਕੋਈ ਨਾਕਾ ਨਹੀਂ, ਕੋਈ ਹੋਰ ਨਹੀਂ ਜੀ। ਬਾਅਦ 'ਚ ਸੱਦਿਆ ਪੁਲਿਸ ਵਾਲੇ, ਬਾਅਦ ਚ ਆ ਗਏ ਸੀ, ਨਾਲ ਦੇ ਨਾਲ ਪਹੁੰਚੇ, SHO ਸਾਹਿਬ ਵੀ ਆਏ ਸੀ, ਚੌਂਕੀ ਚੋਂ ਵੀ ਆਏ ਸੀ, ਦਰਖਾਸਤ ਵੀ ਲਿਖ ਕੇ ਲੈ ਗਏ, ਕਹਿੰਦੇ ਕੋਸ਼ਿਸ਼ ਕਰ ਰਹੇ ਹਾਂ, ਸੁਬਾਹ ਮਿਲ ਕੇ। ਮੈਂ ਠੀਕ ਹੈ ਜੀ।
ਕਿੰਨੇ ਦਾ ਨੁਕਸਾਨ ਜਿਹੜਾ ਹੋਇਆ ਤਕਰੀਬਨ?
ਅੰਦਾਜ਼ 1.5 ਲੱਖ ਰੁਪਏ ਦਾ ਨੁਕਸਾਨ ਹੈ ਜੀ।
1.5 ਲੱਖ ਰੁਪਏ ਦਾ ਨੁਕਸਾਨ ਹੋ ਗਿਆ।
ਹਾਂਜੀ।
ਅੱਛਾ, ਜਿਵੇਂ ਮੈਨੂੰ ਪਤਾ ਲੱਗਿਆ ਵੀ ਪਹਿਲਾਂ ਵੀ ਤੁਹਾਡੇ ਨਾਲ ਇਹ ਵਾਰਦਾਤ ਤਾਂ ਹੋ ਚੁੱਕੀ ਹੈ ਇੱਥੇ।
ਇਹ 2 ਸਾਲ ਪਹਿਲਾਂ ਹੋਈ ਸੀ ਜੀ। ਉਦੋਂ ਫਾਦਰ ਸਾਹਿਬ ਦੁਕਾਨ ਤੇ ਆਏ ਸੀ, ਅੱਖਾਂ 'ਚ ਮਿਰਚਾਂ ਪਾ ਕੇ 9 ਲੱਖ ਰੁਪਏ ਲੈ ਗਏ ਸੀ, ਉਹਦਾ ਵੀ ਕੁਝ ਨਹੀਂ ਬਣਿਆ ਜੀ।
ਉਹਦੀ ਵੀ ਦਰਖਾਸਤ ਲਿਖੀ ਗਈ ਹੋਣੀ,
ਉਹਦੀ ਵੀ ਦਿਖਾਈ ਦਿੱਤੀ ਹੈ, ਤਰੀਕਾ ਪਈ ਜਾਂਦੀ ਜੀ।
ਪੁਲਿਸ ਨੇ ਮਗਰ ਫਿਰਦੇ ਰਹੇ, ਪੁਲਿਸ ਨੇ ਕੋਈ ਥਹੁ ਪਤਾ ਲਾਇਆ ਹੋਵੇ ਕਿਸੇ ਦਾ?
ਉਹ ਕਹਿੰਦੇ ਅਸੀਂ ਪਤਾ ਕਰ ਰਹੇ ਹਾਂ ਜੀ, ਬਸ ਬੰਦਾ ਮਿਲ ਨਹੀਂ ਰਿਹਾ ਬਸ।
ਬੰਦਾ ਮਿਲ ਨਹੀਂ ਰਿਹਾ।
ਹਾਂਜੀ।
ਇਸ ਵਾਰੀ ਫੇਰ ਤਾਂ ਫਿਰ ਇਦਾਂ ਲੱਗਦਾ ਜਿਵੇਂ ਮੂੰਹ ਹੀ ਪੈ ਗਿਆ ਹੁੰਦਾ ਵੀ ਇਸ ਵਾਰੀ ਫੇਰ।
ਸਾਨੂੰ ਤਾਂ ਇਹੀ ਲੱਗਦਾ ਜੀ ਵੀ ਪਹਿਲਾਂ ਵੀ ਚੋਰੀ ਹੋ ਗਈ ਸੀ, ਵੀ ਪਹਿਲਾਂ ਇਹਨਾਂ ਨੇ ਕੀ ਕਰ ਲਿਆ ਜੀ, ਵੀ ਹੁਣ ਫੇਰ ਚੋਰੀ ਕਰ ਲਈ ਜੀ ਬਸ। ਹੁਣ ਦੇਖੋ ਪੁਲਿਸ, ਹੁਣ ਅਸੀਂ ਤਾਂ ਪੁਲਿਸ ਨੂੰ ਅਰਜ਼ ਲਾ ਸਕਦੇ, ਬੇਨਤੀ ਕੀਤੀ ਵੀ ਸਾਡਾ ਬੰਦਾ ਹੁਣ ਟਰੇਸ ਕਰਕੇ ਦਿਓ ਬਸ।
ਫਿਰ ਆਓ ਉਸ ਤੋਂ ਬਾਅਦ ਕਿਵੇਂ ਆਉਂਦੇ ਆ ਜਦੋਂ ਉੱਥੇ ਉਹਨੂੰ ਉਤਾਰ ਦਿੱਤਾ ਜਾਂਦਾ, ਤੁਹਾਡੇ ਫਾਦਰ ਸਾਹਿਬ ਫਿਰ ਕਿਵੇਂ ਪਹੁੰਚਦੇ ਤੁਹਾਡੇ ਤੱਕ?
ਉਹ ਜਦੋਂ ਉਹਨਾਂ ਨੇ ਆਖਿਆ ਖੇਤ 'ਚ ਚਲੇ ਜਾਓ ਜੀ, ਉਹ ਚਲਾ ਜਾਂਦਾ, ਉੱਥੋਂ ਤੁਰ ਕੇ ਆ ਜਾਂਦੇ ਨਹੀਂ ਹਾਲੇ ਤੱਕ, ਉੱਥੇ ਕਿਸੇ ਤੋਂ ਲਿਫਟ ਲੈ ਕੇ ਦੁਕਾਨ 'ਤੇ ਆ ਜਾਂਦੇ ਬਸ।
ਦੁਕਾਨ 'ਤੇ।
ਮੋਬਾਇਲ ਉਹਨਾਂ ਕੋਲ ਹੈ ਨਹੀਂ ਸੀ, ਮੋਬਾਇਲ ਦੁਕਾਨ 'ਤੇ ਪਿਆ ਸੀ।
ਤਾਂ ਫਿਰ ਤੁਸੀਂ ਨਹੀਂ ਪੁੱਛਿਆ ਕਿ ਇੱਕਦਮ ਕਿਵੇਂ ਕਿਸੇ ਦੇ ਨਾਲ ਵੀ ਚੱਲ ਕੇ ਬਹਿ ਗਏ?
ਉਹ ਕਹਿੰਦੇ ਪਤਾ ਨਹੀਂ ਲੱਗਿਆ ਬਸ, ਜਦੋਂ ਕਿਸਮਤ ਗੇੜਾ ਖਾ ਗਈ ਜੀ ਬਸ। ਕਿ ਮੈਂ ਕਿਹਾ ਯਾਰ ਬੰਦਾ ਗੁੱਸਾ ਕਰ ਜੂ, ਨਾ ਜਾਣਦੇ ਨਾ ਹੋਰ ਜੀ ਬਸ ਨਾਲ ਚ।
ਫਾਦਰ ਸਾਹਿਬ ਠੀਕ ਨੇ ਹੁਣ ਤੁਹਾਡੇ?
ਹਾਂਜੀ ਹਾਂਜੀ, ਠੀਕ ਹੈ ਜੀ।
ਤੁਸੀਂ ਕੀ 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 ਅਰਜ਼ ਬੇਨਤੀ ਕਰਦੇ ਹੋ ਸਰਕਾਰ ਤੱਕ, ਖਾਸ ਕਰ ਪੁਲਿਸ ਤੱਕ, ਕੀ ਪ੍ਰਸ਼ਾਸਨ ਤੱਕ?
ਅਸੀਂ ਤਾਂ ਇਹੀ ਬੇਨਤੀ ਕਰਦੇ ਬੰਦਾ ਫੜ ਕੇ ਦਿੱਤਾ ਜਾਵੇ, ਟਰੇਸ ਕੀਤਾ ਜਾਵੇ, ਸਾਡਾ ਮੁਆਵਜ਼ਾ ਦਵਾਇਆ ਜਾਵੇ ਸਾਨੂੰ, ਜੋ ਸਾਡਾ ਨੁਕਸਾਨ ਹੋਇਆ ਉਹਦੀ ਭਰਪਾਈ ਕਰਾਈ ਜਾਵੇ। ਅਸੀਂ ਤਾਂ ਸਰਕਾਰ ਤੱਕ ਇਹੀ ਸੁਨੇਹਾ ਲਾਉਣਾ ਚਾਹੁੰਦੇ ਜੀ ਤੇ ਸਾਨੂੰ ਬੰਦਾ ਫੜ ਕੇ ਦਿੱਤਾ ਜਾਵੇ ਵੀ ਬੰਦਾ ਕਿੱਥੋਂ ਆਇਆ, ਕਿਵੇਂ ਮਗਰ ਲੱਗਿਆ, ਕਿਹਨੇ ਭੇਜਿਆ ਜਾਂ ਕਿਹਦੀ ਸਾਜ਼ਿਸ਼ ਹੈ ਜਾਂ ਕਿਸ ਤਹਿਤ ਹੋ ਰਿਹਾ, ਅਸੀਂ ਇਹੀ ਜਾਣਨਾ ਚਾਹੁੰਦੇ ਹਾਂ ਪੁਲਿਸ 'ਚ ਸਰਕਾਰ।
ਕਿਉਂਕਿ ਜੇ ਦਿਨ ਦਿਹਾੜੇ ਹੋਣ ਲੱਗੀਆਂ ਤਾਂ ਫਿਰ ਇੱਥੇ ਕੌਣ ਸੇਫ ਆ?
ਅਸੀਂ ਤਾਂ ਆਹੀ ਚਾਹੁੰਦੇ ਜੀ ਬਸ ਤਾਂ ਹੀ ਵੀ ਪੁਲਿਸ ਨੂੰ ਪੂਰੀ ਭਾਲ ਕਰਨੀ ਚਾਹੀਦੀ ਹੈ ਜੀ, ਦਿਲ ਲੋੜ ਮੈਨੂੰ ਖਿਲਾਫ।
ਜੀ ਜੀ। ਤਾਂ ਦੀਪਕ ਜੀ ਮੇਰੇ ਨਾਲ ਸੀ ਇੱਥੇ। ਜਿਵੇਂ ਮੈਂ ਪਹਿਲਾਂ ਵੀ ਗੱਲ ਕਰੀ ਕਿ ਵੱਡਾ ਸਵਾਲੀਆ ਨਿਸ਼ਾਨ ਖੜਾ ਹੁੰਦਾ ਜਿੱਥੇ ਅਸੀਂ ਇਸ ਵੇਲੇ ਬੈਠੇ ਹਾਂ, ਇਹ ਭੀੜ ਭਾੜ ਵਾਲੀ ਜਗ੍ਹਾ ਆ ਜਿੱਥੇ ਇਹੋ ਇਨਸਾਨ ਆਉਂਦਾ ਆ ਤੇ ਸਕੂਟੀ ਤੇ ਬਿਠਾ ਕੇ ਅਗਲੇ ਪਾਸੇ ਲੈ ਕੇ ਜਾਂਦਾ ਆ ਤੇ ਲਿਜਾ ਕੇ ਉੱਥੇ ਸਿੱਧਿਆਂ ਲੁੱਟ ਜਿਹੜੀ ਹੈਗੀ ਕੀਤੀ ਜਾਂਦੀ ਆ। ਕਿਹਾ ਜਾਂਦਾ ਕਿ ਨਹੀਂ ਤਾਂ ਮੈਂ ਛੁਰਾ ਮਾਰੂੰ, ਜੋ ਵੀ ਕੁਝ ਤੁਹਾਡੇ ਕੋਲ ਹੈਗਾ ਉਹ ਤੁਸੀਂ ਜਿਹੜਾ ਹੈਗਾ ਉਹ ਮੈਨੂੰ ਦੇ ਦਿਓ। ਤਾਂ ਇਹਨਾਂ ਦੇ ਬਜ਼ੁਰਗ ਨੇ, ਉਹਨਾਂ ਦੇ ਦੋ ਸ਼ਾਂਪਾਂ ਸੀ, ਦੋ ਸ਼ਾਂਪਾਂ ਸੀ ਜੇਲ੍ਹ ਦੇ ਵਿੱਚ, ਜੋ ਜੇਬ ਦੇ ਵਿੱਚ ਜੋ 500-600 ਰੁਪਇਆ ਸੀ ਉਹ ਕੱਢ ਕੇ ਉਹਨਾਂ ਨੂੰ ਜਿਹੜਾ ਹੈਗਾ ਫੜਾਤਾ।
ਹਾਂ, ਦੋ
ਪਰ ਵੱਡਾ ਸਵਾਲ ਇੱਥੇ ਪੁਲਿਸ ਦੇ ਉੱਪਰ ਵੀ ਜਿਹੜਾ ਖੜਾ ਹੁੰਦਾ ਆ, ਚੌਂਕੀ ਵੀ ਕੋਈ ਬਹੁਤੀ ਦੂਰ ਨਹੀਂ, ਬਹੁਤ ਨਾਲ ਹੀ ਇੱਥੇ ਚੌਂਕੀ ਵੀ ਆ, ਕਿ ਜੇਕਰ ਦਿਨ ਦਿਹਾੜੇ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋਣ ਲੱਗੀਆਂ ਤਾਂ ਸੇਫ ਇੱਥੇ ਜਿਹੜਾ ਹੈਗਾ ਉਹ ਕੌਣ?
ਨਾਲ ਹੀ ਜੀ,
ਅੱਛਾ, ਇੱਕ ਗੱਲ ਦੱਸ ਦਿਓ, ਉਹ ਦੋ ਜਾਣੇ ਸੀ, ਇੱਕ ਜਾਣੇ ਸੀ?
ਇੱਕ ਜਣਾ ਸੀ, ਸਿੰਗਲ ਪਰਸਨ ਹੀ ਸੀਗਾ ਜੀ।
ਇੱਕ ਜਾਣਾ ਹੀ ਸੀ, ਸਿੰਗਲ ਪਰਸਨ ਸੀ।
ਉਹ ਪਹਿਲਾਂ ਜਦੋਂ 12:54 ਤੇ ਵਾਰਦਾਤ ਹੁੰਦੀ ਹੈ ਜੀ, 12:40 45 ਤੇ ਸਾਡੀ ਦੂਸਰੀ ਸ਼ਾਪ ਆ, ਉੱਥੋਂ ਦੀ ਦੋ ਤਿੰਨ ਗੇੜੇ ਕੱਢੇ ਉਹਨੇ ਮੰਦਰ ਵਾਲੀ ਗਲੀ 'ਚ। ਅਸੀਂ ਹਾਂ ਹਾਂ, ਮੰਦਰ ਵਾਲੀ ਗਲੀ 'ਚ 12:40 ਮਿੰਟਾਂ ਲੈ ਕੇ 45 ਮਿੰਟ ਤੇ ਉਹਨੇ ਗੇੜੇ ਕੱਢੇ, 12:54 ਮਿੰਟਾਂ ਤੇ ਰੋਕਿਆ ਫਾਦਰ ਸਾਹਿਬ ਨੂੰ, 54 ਹੋਏ ਹੁਣ, 55 ਹੋਏ ਹੁਣ ਬਸ।
ਅੱਛਾ, ਪਹਿਲਾਂ ਗੇੜੇ ਵੀ ਕੱਢੇ ਇਹ ਆ ਪਿਛਲੀ ਮੰਦਰ ਵਾਲੀ ਗਲੀ। ਤਾਂ ਮਤਲਬ ਪਹਿਲਾਂ ਨਿਗਾਹ ਰੱਖ ਰਿਹਾ ਸੀ ਵੀ ਇੱਥੋਂ ਲੰਘਣ ਵਾਲਾ ਜਾਂ ਕਿੱਦਾਂ ਵੀ।
ਹਾਂ, ਦੇਖੋ ਉਹ ਤਾਂ ਸਾਨੂੰ ਪਤਾ ਲੱਗਿਆ ਨਾ ਦੂਸਰੀ ਦੁਕਾਨ ਤੋਂ ਕੈਮਰੇ ਚੈੱਕ ਕੀਤੇ, ਬੰਦਾ ਇੱਥੋਂ ਆਇਆ ਸੀ ਕਿ ਨਹੀਂ ਆਇਆ ਸੀ, ਉੱਥੋਂ ਲੰਘ ਰਿਹਾ ਸੀ ਬੰਦਾ ਉਹ।
ਉਹ ਵਹੀਕਲ, ਉਹ ਸਕੂਟਰੀ ਜਾਂ ਉਹਨੂੰ ਪਹਿਲਾਂ ਇੱਥੇ ਕਿਤੇ
ਪਲੈਟੀਨਾ ਮੋਟਰਸਾਈਕਲ ਹੈ ਜੀ, ਉਹਦਾ ਨੰਬਰ ਵੀ ਕੁਛ ਕੁਛ ਪੜਿਆ ਜਾਂਦਾ ਹੈ, ਪਤਾ ਕਰ ਰਿਹਾ ਪੁਲਿਸ ਜਾਂਚ ਕਰ ਰਹੀ ਹੈ ਬਸ।
ਤਾਂ ਹੁਣ ਗੱਲ ਸਾਰੀ, ਕਹਾਣੀ ਸਾਰੀ ਪੁਲਿਸ ਦੇ ਹੱਥ ਆ, ਪਰ 2 ਸਾਲ ਪਹਿਲਾਂ ਵੀ ਵਾਰਦਾਤ ਇਸੇ ਪਰਿਵਾਰ ਦੇ ਨਾਲ ਇਸੇ ਜਗ੍ਹਾ ਦੇ ਉੱਪਰ ਹੁੰਦੀ ਆ। ਉਹ ਕਹਿੰਦੇ ਹੱਥ ਪੱਲੇ ਉਦੋਂ ਵੀ ਕੁਝ ਨਹੀਂ ਲੱਗਾ, ਤਾਂ ਹੁਣ ਦੁਬਾਰਾ ਫਿਰ ਇਹ ਵਾਰਦਾਤ ਜਿਹੜੀ ਆ ਉਹ ਦੁਹਰਾਈ ਜਾਂਦੀ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।